ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਜੀ ਸਾਰੇ ਵੀਰਾਂ ਦੇ? ਪੰਪ ਭਰ ਲਿਆ ਆਪਾਂ। ਅੱਜ ਦਿਨ ਵਧੀਆ ਲੱਗਾ, ਧੁੱਪ ਬਹੁਤ ਸੋਹਣੀ ਲੱਗੀ ਪਈ ਅੱਜ। ਅੱਜ ਟਾਈਮ ਨਾਲ ਸੂਰਜ ਨਿਕਲ ਆਇਆ, ਅੱਜ ਵਧੀਆ ਸੂਰਜ ਦੇਵਤਾ ਟਾਈਮ ਨਾਲ ਦਰਸ਼ਨ ਦੇ ਦਿੱਤੇ ਆ। ਤੇ ਪੰਪ ਭਰ ਲਿਆ ਆਪਾਂ, ਚੱਲੀਏ ਹੁਣ ਖੇਤ, ਚੱਲ ਕੇ ਫਿਰ ਕਰੀਏ ਜਿਹੜੇ ਰਹਿੰਦੇ ਆ। ਅੱਠ ਕੁ ਖੇਤ ਕਰਨੇ ਆ ਆਪਾਂ ਅੱਜ। ਤੇ ਧੁੱਪ ਨਿਕਲੇ ਟਾਈਮ ਨਾਲ ਅੱਜ ਹੋ ਜੂਗੇ ਅੱਠ ਖੇਤ, ਦੋ ਟੈਂਕੀਆਂ ਨਾਲ ਹੋ ਜਾਂਦੇ 8 ਕਿੱਲੇ, 4 ਕਿੱਲੇ ਹੋ ਜਾਂਦੇ ਇੱਕ ਟੈਂਕੀ ਨਾਲ। ਕਰਕੇ ਅੱਠ ਖੇਤ ਪੂਰੇ ਆਪਾਂ। ਇਹਨੂੰ ਪਾਲਸ਼ ਪੂਲਸ਼ ਕਰਾਉਣੀ ਆ, ਕੱਲ੍ਹ ਉਹਨੂੰ ਕਰਾਇਆ, ਕੈਮੀਕਲ ਵੀ ਮਰਾਇਆ, ਇੰਜਣ ਐ ਕਾਲਾ ਹੋ ਗਿਆ ਉਹ ਵੱਡੇ ਟਰੈਕਟਰ ਦਾ ਆਪਣੇ ਦਾ। ਐ ਪਾਲਸ਼ ਮਾਰ ਮੂਰ ਕੇ ਵਧੀਆ ਚਮਕਣ ਲੱਗ ਪਿਆ ਉਹ। ਇਹਨੂੰ ਵੀ ਕਰਾਉਣਾ, ਵਿਹਲਾ ਕਰਕੇ ਵੀ ਦੇ ਕੇ ਆਈਏ ਦੁਕਾਨ ਤੇ ਇਹਨੂੰ ਵੀ। ਲਓ ਜੀ ਵੀਰ ਜੀ, ਕਰਦੇ ਆ ਸ਼ੁਰੂ ਹੁਣ ਆਪਾਂ ਸਪਰੇਅ ਦਾ ਕੰਮ। ਇਹਨੂੰ ਮਾੜਾ ਪਾਣੀ ਚਕਾ ਲਈਏ ਪੰਪਾਂ ਨੂੰ। ਲਓ ਜੀ, ਚੱਲ ਪਈਆਂ ਨੋਜ਼ਲਾਂ। ਚਲੋ ਪਾ ਤਾ ਗੇਅਰ। ਵੀਰ ਜੀ, ਆਪਾਂ ਨੂੰ ਰੇਸ ਵੀ ਆਹ ਇੱਥੇ ਲਾਈ ਦੀ। ਬਾਹਲਾ ਹੀ ਵਧੀਆ ਕੰਮ ਚੱਲਦਾ ਇਹ ਰੇਸ ਵਾਲਾ, ਇਹਦਾ ਵੀ ਨਜ਼ਾਰਾ ਹੀ ਆ ਰੇਸ ਦਾ। ਲਓ ਜੀ, ਪਰਮਾਤਮਾ ਦੀ ਮਿਹਰ ਨਾਲ ਚੱਲ ਪਿਆ ਕੰਮ। ਚੱਲ ਪਿਆ ਜੇ ਵਧੀਆ। ਹੁਣ ਇਹ ਨਵ੍ਹਾਈ ਜੂਗਾ ਬੂਟੇ ਵਧੀਆ ਤਰ੍ਹਾਂ। ਇਹ ਜਾ ਕੇ ਨੂੰ ਉੱਪਰ ਇਹਨੂੰ। ਮੀਟਰ ਦੇਖਿਆ ਕਿੰਨੇ ਤੇ ਆ। ਸੂਈ ਤੇਰੀ ਬਹੁਤ ਆ ਚੜ੍ਹੀ ਹੋਈ ਆ। ਕਿੰਨੇ ਤੇ ਆ ਸੂਈ? ਸੂਈ ਤਾਂ ਪਹੁੰਚੀ ਪਈ ਇਹਦੀ 4 ਤੇ। ਪ੍ਰੈਸ਼ਰ ਥੋੜ੍ਹਾ ਢਿੱਲਾ ਕਰ ਦਈਏ, ਬਹੁਤ ਪ੍ਰੈਸ਼ਰ ਸੇ। ਰੁਕ ਜਾ, ਰੁਕ ਜਾ ਇੱਕ ਮਿੰਟ। ਮਾੜਾ ਜਿਹਾ ਨਾ ਬਾਈ ਜੀ, ਥੋੜ੍ਹਾ ਜਿਹਾ ਭਾਫ ਹੀ ਛੱਡਣੀ ਪੈਣੀ ਆ। ਪ੍ਰੈਸ਼ਰ ਜ਼ਿਆਦਾ ਵਾ, ਪ੍ਰੈਸ਼ਰ ਜ਼ਿਆਦਾ ਵਾ ਤੇ ਇਹਦਾ ਮਾੜਾ ਜਿਹਾ ਵਾਲ ਖੋਲ੍ਹਦਾ ਮੈਂ ਤੁਹਾਨੂੰ ਦਿਖਾਉਣਾ, ਰੁਕ ਜਾਓ। ਆਹ ਵਾਲ ਤੋਂ ਇਹਦਾ ਪ੍ਰੈਸ਼ਰ ਘਟ ਜਾਣਾ, ਥੋੜ੍ਹਾ ਜਿਹਾ ਪ੍ਰੈਸ਼ਰ ਘਟਾਣਾ। 4 ਤੇ ਚੱਲਦਾ ਪਿਆ। ਇਹਨੂੰ ਆਪਾਂ ਓਦਾਂ ਤਾਂ 2 ਕੁ ਤੇ ਵੈਸੇ ਰਹਿਣਾ ਚਾਹੀਦਾ ਪ੍ਰੈਸ਼ਰ, 2-3 ਤੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ।
ਦੇਖدے آ کنے دے آ۔ ہن آپاں پریشر چیک کردے فیر کنے دے آ۔ آڑ لنگھا لئیے۔ پریشر دا تے ماڑا جیہا فرق پینا تاں بس سوئی اوہنے نال تھڑی تھلے آ جاندی آ بس۔ تھوڑا فرق پے گیا، اوہ دیکھو، ہن آ گئی تھلے سوئی۔ ہن کنے تے آ؟ ہن آ گئی پوری 2 تے۔ ہن آ گئی 2 تے۔ کڈھدا کہ نہیں دھواں پورا۔ تھلے پریشر گھٹایا ہویا ویر جی آپاں نے۔ ایہہ 5-6 تے کر دو تے پیپاں پڑن تک ਜਾਂਦਾ ایہہ ਪੰਪ। ਆਹ ਬਾਈ ਜੀ ਫੇਰ ਜੋਤੀ ਦਾ ਪਲਾਟ ਆ ਗਿਆ ਇੱਧਰ ਆਪਣਾ। ਆਹ ਪਲਾਟ ਫੇਰ ਜੋਤੀ ਦਾ। ਆਹ ਬਖਰਾਜ ਦਾ ਵਾ। ਇਹ ਜੋਤੀ, ਇਹਨੂੰ ਪਿੱਲੋ ਲੱਗਾ ਹੋਇਆ ਜੀ ਗੇਤਾ। ਆਹ ਖੱਤੇ ਪੂਰੇ ਵੱਤਰ ਆ, ਇੱਧਰ ਪਤਲਾ ਦਿੱਤਾ ਸੀ ਪਾਣੀ, ਉੱਧਰ ਥੋੜ੍ਹੀ ਗਿੱਲ ਕੱਲ ਸਲਾਬਾ ਜ਼ਿਆਦਾ ਸੀਗਾ ਇਹਦੇ ਨਾਲ। ਇਹ ਪੂਰਾ ਐ ਵੱਤਰ ਆ ਖੇਤ, ਵੇਲ ਬਹੁਤ ਮੱਲੀ ਐਤਕੀਂ। ਇਹ ਏਦਾਂ ਲੱਗਦਾ ਜਿੱਦਾਂ ਬਾਜਰਾ ਖੜ੍ਹਾ ਹੁੰਦਾ, ਜਿਹੜੀ ਵੇਲ ਹੋਈ ਪਈ ਹਲੇ ਲੰਮੀ ਪਈ ਆ, 3-3, 4-4 ਫੁੱਟ ਵੇਲ ਲੰਮੀ ਆ ਜੀ ਐਤਕੀਂ। ਦਿਨ ਬਹੁਤ ਸੋਹਣਾ ਲੱਗਾ ਅੱਜ, ਧੁੱਪ ਵਧੀਆ ਖੁੱਲ੍ਹ ਕੇ ਲੱਗ ਜਾਣੀ ਅੱਜ। ਸਾਰੀਆਂ ਫਸਲਾਂ ਨੂੰ ਅੱਜ ਸੁਰਤ ਆ ਜਾਣੀ ਆ ਅੱਜ ਵਧੀਆ ਸਾਰੇ। ਅੱਜ ਏਦਾਂ ਹੀ ਦਿਨ ਲੱਗੀ ਜਾਵੇ ਫੇਰ ਫਸਲਾਂ ਬਹੁਤ ਵਧੀਆ ਰਹਿੰਦੀਆਂ ਵੀਰ ਜੀ। ਫੇਰ ਫਸਲਾਂ ਏਦਾਂ ਹੀ ਚਾਹੀਦਾ, ਧੁੱਪਾਂ ਨਾਲ ਬਣਦੀ ਆ ਫਸਲ ਇਹ। ਠੰਡ ਵੀ ਚਾਹੀਦੀ ਆ, ਧੁੱਪ ਵੀ ਚਾਹੀਦੀ, ਸਾਰਾ ਕੁਝ ਚਾਹੀਦਾ। ਧੁੱਪ ਲੱਗ ਜਾਵੇ ਤੇ ਬਿਮਾਰੀਆਂ ਘੱਟ ਪੈਂਦੀਆਂ, ਪੱਤੇ ਪੁੱਤੇ ਸੁੱਕ ਜਾਂਦੇ ਆ। ਤੇ ਠੰਡ ਨਾਲ ਆਲੂ ਬਣਦਾ, ਠੰਡ ਨਾਲ ਹੀ ਆ। ਨਹੀਂ ਤੇ ਝਾੜ ਘਟ ਜਾਂਦਾ, ਦਾਣੇ ਘੱਟ ਚੱਕਦਾ। ਠੰਡ ਦੇ ਵਿੱਚ ਦਾਣੇ ਵੱਧ ਚੱਕਦਾ ਵਾ। ਹੁਣ ਗੇਤਾ ਜਿਹੜਾ ਕੱਚਾ ਪੱਟਿਆ ਵਾ, ਉਹਦਾ ਝਾੜ ਘੱਟ ਨਿਕਲਿਆ, ਬਹੁਤ ਗਰਮੀ 'ਚ ਲੱਗਾ ਸੀਗਾ, ਉਹਦਾ ਝਾੜ ਘਟ ਗਿਆ। ਤੇ ਇਹਦੇ ਹੁਣ 15, 20-20 ਦਾਣੇ ਆ ਇਹਦੇ, 15-15 ਦਾਣੇ ਆ ਥੱਲੇ। ਗੇਤੇ ਦੇ ਹੈ ਹੀ ਸਿਰਫ ਚਾਰ ਪੰਜ ਦਾਣੇ ਸੀ ਆਲੂ ਦੇ, ਬਸ ਚਾਰ ਪੰਜ ਆਲੂ ਬਸ। ਇਹ ਝਾੜ ਆਪੇ ਬਾਈ ਜੀ ਫਰਕ ਪੈ ਜਾਣਾ। ਆਹ ਖੱਤਾ ਕਰਨਾ ਵਾ, ਉਹ ਛੱਡ ਕੇ ਉਹ ਅੱਗੇ ਫੇਰ ਪਰਲੇ ਬੰਨੇ ਉਹ ਕਰਨਾ। ਇਹ ਮਾਲ ਬਣ ਗਿਆ ਵਾ। ਇਹ ਸਾਡੇ ਤਾਏ ਕਾ ਪਲਾਟ ਆ, ਇਹ ਬਣਿਆ ਹੋਇਆ ਵਾ। ਇਹ ਸਾਰਿਆਂ ਨੂੰ ਗੇਤਾ ਇਹੀ ਲੱਗੇ ਆ ਆਹ ਵਾਲੇ ਪਲਾਟ ਵਿੱਚ ਤਾਂ।
ਚੱਲ ਵੀ ਸ਼ੇਰਾ, ਚੱਲ ਵੀ ਸ਼ੇਰਾ, ਚੱਲ ਵੀ ਸ਼ੇਰਾ। ਸਲਿੱਪਾਂ ਨਹੀਂ ਮਾਰਨੀਆਂ। ਵਾਹ ਜੀ ਵਾਹ, ਵਾਹ ਜੀ ਵਾਹ। ਅੱਜ ਧੁੱਪ ਸੇਕ ਕੇ ਮਜ਼ਾ ਆ ਗਿਆ, ਵਾਹ ਜੀ ਵਾਹ ਵਾਲਾ। ਅੱਜ ਧੁੱਪ ਨੇ ਵੀ ਕਰਾਈ ਪਈ, ਵਾਹ ਜੀ ਵਾਹ, ਵਾਹ ਜੀ ਵਾਹ। ਸਪਰੇਅ ਵੀ ਵਧੀਆ ਹੋਣ ਡਈ ਆ, ਜੇ ਨਾਲ ਦੀ ਨਾਲ ਹੀ ਪੱਤੇ ਸੁੱਕ ਜਾਣੇ ਅੱਜ। ਇਹ 10 ਮਿੰਟ 'ਚ ਪੱਤੇ ਸੁੱਕ ਜਾਣੇ ਆ ਜਿੱਥੇ ਦਵਾਈ ਪਈ। ਲਓ ਜੀ, ਹੁਣ ਆਪਾਂ ਇੱਧਰ ਦੂਜੇ ਖੇਤ 'ਚ ਆ ਗਏ ਆ ਵੀਰ ਜੀ। ਹੁਣ ਆਹ ਦੇਖ ਲਓ ਕਿੱਡੀ ਤਕੜੀ ਵੇਲ ਐ ਇਹਦੀ ਆਲੂ ਦੀ, ਆਹ ਦੇਖੋ। ਬਾਹਲੀ ਮੋਟੀ ਮੋਟੀ ਵੇਲ ਹੋਈ ਯਾਰ ਜੀ। ਹੱਲੇ ਤਾਂ ਕੋਈ ਬਿਮਾਰੀ ਨਹੀਂ ਗੀ ਉਦਾਂ, ਐਤਕੀ ਮਿਹਰ ਹੀ ਰਹਿਣੀ ਪਰਮਾਤਮਾ ਵੱਲੋਂ ਬਿਮਾਰੀ ਤੋਂ। ਉਦਾਂ ਹੁਣ ਆਲੂ ਨੂੰ ਧੁੱਪ ਹੀ ਚਾਹੀਦੀ ਆ। ਹੁਣ ਸਲਾਬੇ ਨਾਲ ਥੱਲਿਓਂ ਨਾ ਪੀਲੀਆਂ ਪੀਲੀਆਂ ਵੇਲਾਂ ਹੋਈਆਂ, ਇਹ ਤਾਂ ਧੁੱਪ ਨਹੀਂ ਨਾ ਪੈਂਦੀ ਥੱਲੇ, ਥੱਲਿਓਂ ਵੇਲ ਪੀਲੀ ਪੀਲੀ ਹੋਈ ਆ ਸਲਾਬੇ ਨਾਲ। ਆ ਵੇਖੋ, ਆਹ ਵੇਲਾਂ ਪਲਟੀਆਂ, ਹੁਣ ਲੱਗਦਾ ਪੀਲੀਆਂ ਪੀਲੀਆਂ ਥੱਲਿਓਂ। ਇਹ ਥੱਲੇ ਵਾਲੇ ਪੱਤੇ ਜੋ ਧੁੱਪ ਨਹੀਂ ਲੱਗਦੀ, ਉਦੋਂ ਹੁੰਦਾ ਇਦਾਂ। ਮੈਂ ਤਾਂ ਕਹਿੰਦਾ ਇੱਥੋਂ ਹੀ ਪੱਟ ਕੇ ਚੈੱਕ ਕਰੀਏ ਇੱਕ ਬੂਟਾ, ਕੀ ਮਾਹੌਲ ਆਲੂ ਦਾ। ਚੈੱਕ ਕਰਦੇ ਆਂ ਆਪਾਂ ਪੱਟ ਕੇ ਬੂਟਾ। ਲਾ ਲਈਏ ਦੋ ਕੁ ਗੇੜੇ ਜਾਂ ਬਾਅਦ ਚੋਂ ਕਰਦੇ ਆਂ। ਗੰਦਲ ਬਹੁਤ ਮੋਟੀ ਮੋਟੀ ਆ ਇੱਧਰ ਵੀ, ਗੰਦਲ ਤਾਂ ਪੂਰਾ ਸਿਰਾ ਹੀ ਆ। ਪੱਟਾਂਗੇ ਇੱਕ ਬੂਟਾ, ਪੱਟ ਕੇ ਦੇਖਦੇ ਆਂ ਰੋਕ ਕੇ। ਇੱਧਰ ਗਾਰਾ ਜਿਹਾ ਆ ਗਿਆ, ਗਾਂਹ ਚੱਲ ਕੇ ਦੇਖਦੇ ਥੋੜ੍ਹਾ ਜਿਹਾ। ਇੱਥੋਂ ਵੀਰ ਜੀ ਇੱਕ ਬੂਟਾ ਪੱਟ ਕੇ ਆਪਾਂ ਦੇਖਦੇ ਆਂ। ਇੱਥੇ ਦੇਖਦੇ ਆਂ ਕੀ ਬਣਿਆ ਮਾਲ, ਕੀ ਹਿਸਾਬ ਕਿਤਾਬ ਆ। ਇੱਧਰਲੇ ਖੇਤ ਹੈਗੇ ਬਹੁਤ ਤਕੜੇ, ਇਹ ਜ਼ਮੀਨ ਤਾਂ ਹੈਗੀ ਬਹੁਤ ਤਕੜੀ ਐ, ਇੱਥੇ ਧੱਕੇ ਨਾਲ ਹੀ ਮਾਲ ਬਣ ਜਾਂਦਾ। ਬਸ ਬੀਜ ਸਾਈਜ਼ ਬਣ ਹੀ ਗਿਆ। ਗੋਲੀ ਲਾਈ ਸੀ, ਆ ਦੇਖੋ ਇੱਧਰ, ਹਲੇ ਉਦਾਂ ਹੀ ਪਿਆ ਆਲੂ। ਇਹ ਪਲਾਟ ਸਾਰੇ 'ਚ ਹੀ ਗੋਲੀ ਲੱਗੀ ਹੋਈ ਆ ਵੀਰ ਜੀ, ਸਾਰੇ 'ਚ ਹੀ।
آلو بہت آ، بڑا آلو ہلے آ، گچھا بنیا پیا پورا ایدھر۔ تے مال بننا ہلے۔ مال سنگھنا ای بہت لایا سی ایہہ گولی دا کر کے۔ آہ دیکھو، ایداں دا سائز ہو گیا۔ ہور 10 دن دتے ایہنے بن جانا، ہلے 8-10 دانے ایدھر نال وی آ۔ ویلاں دا آہ گچھا تاں گنو کنیاں ویلاں وا۔ ٹاہنیاں ای 15-20 ਟਾਹਣੀਆਂ ایہدیاں۔ ਵਾਹ ਜੀ ਵਾਹ, ਵਾਹ ਜੀ ਵਾਹ। بہت ਟਾਹਣੀਆਂ، ਟਾਹਣੀਆਂ ای ਟਾਹਣੀਆਂ ਐਤਕੀਂ ਮੁੱਢਾਂ 'ਚ। ਮੈਂ ਕਹਿੰਦਾ ਐਤਕੀਂ ਵੱਖਰਾ ਈ ਰੋਗ ਰਵਾਨਾ। ਦੇਖੋ ਟਾਹਣੀਆਂ ਐਤਕੀਂ 15-20, ਕਿੰਨੀਆਂ ਕਿੰਨੀਆਂ ਟਾਹਣੀਆਂ, 10-10 ਟਾਹਣੀਆਂ ਹੋਣੀਆਂ। ਆਹ ਦੇਖੋ, ਦੇਖੋ ਵੇਲ ਕਿੱਧਰ ਨੂੰ ਚੱਲੀ। ਤਕੜੀ ਵੇਲ ਆ। ਆਲੂ ਬਣ ਜੇ ਦਊ ਨਜ਼ਾਰਾ ਐਤਕੀਂ। ਤੇਜੇ ਲਿਆ ਕੱਪੜਾ ਸਾਫ਼ ਕਰੀਏ, ਕੱਪੜਾ ਕੱਢ ਦੇ। ਲਓ ਜੀ ਵੀਰ ਜੀ, ਚੱਲੀ ਜਾਂਦਾ ਕੰਮ ਸਪਰੇਅ ਦਾ। ਤੇ ਪੰਪ ਹੋ ਚੱਲਾ ਖਾਲੀ, ਫਿਰ ਲਿਆਉਣੇ ਭਰ ਕੇ ਘਰੋਂ ਪੰਪ ਹੋਰ। ਇਹ ਤਾਂ ਬੈਰਿੰਗ ਨੂੰ ਗਰੀਸ ਕਰਨੀ ਮਾੜੀ, ਚੀਂ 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 ਕਰੀ ਜਾਂਦਾ ਬੈਰਿੰਗ। ਹੁਣ ਪੰਪ ਭਰ ਕੇ ਲਿਆਉਨੇ ਆ ਤੇ ਫਿਰ ਇਹਨੂੰ ਗਰੀਸ ਕਰਕੇ ਲਿਆਉਨੇ ਆ ਨਾਲ। ਐਵੇਂ ਚੀਕਾਂ ਜਿਹੀਆਂ ਮਾਰੀ ਜਾਂਦਾ। ਚੱਲਣ ਖਾਲੀ ਦੇ ਆ, ਚੀਕਾਂ ਪਤਾ ਨਹੀਂ ਕਿਉਂ ਨਿਕਲਦੀਆਂ ਇਹਦੀਆਂ। ਉਹ ਉੱਪਰਲਾ ਜਿਹੜਾ ਬੈਲਟ ਟਾਈਟ ਕਰਨ ਵਾਲਾ, ਉਹ ਬੈਰਿੰਗ ਜਿਹਾ ਮਾਰਦਾ ਚੀਕਾਂ। ਪੰਪ ਤਾਂ ਨਵਾਂ ਲਿਆਂਦਾ, ਪੰਪ ਦੀ ਆਵਾਜ਼ ਨਿਕਲਣੀ ਨਹੀਂ ਕਦੇ ਵੀ। ਪੰਪ ਦੀਆਂ ਚੀਕਾਂ ਨਿਕਲਣੀਆਂ 4-5 ਸਾਲ ਬਾਅਦ, ਹਲੇ ਪੰਪ ਦੀਆਂ ਚੀਕਾਂ ਨਹੀਂ ਨਿਕਲਣੀਆਂ। ਬੈਰਿੰਗ ਐਵੇਂ ਚੀਕੀ ਜਾਂਦਾ ਬਿਨਾਂ ਵਜ੍ਹਾ ਤੋਂ। ਉਹ ਵੀ ਨੋਵਾ ਗੱਡੀ ਦਾ ਪਿਆ ਸੀ ਬੈਲਟ ਟਾਈਟ ਕਰਨ ਵਾਲਾ, ਉਹ ਘਰੇ ਉਹੀ ਕਰਤਾ ਆਪਾਂ। ਉਹਦਾ ਬੈਰਿੰਗ ਬੂਰਿੰਗ ਹਿੱਲਿਆ ਹੋਣਾ, ਮਾੜਾ ਡਲਕ ਦਿੰਦਾ ਨਾ, ਲਾਹ ਕੇ ਰੱਖਤਾ ਤਾਂ ਆਪਾਂ ਇੱਥੇ ਕਰਤਾ। ਉਹ ਨਹੀਂ ਤਾਂ ਹੋਰ ਲਿਆ ਕੇ ਕੰਬਾਈਨ ਵਾਲੇ ਸਪੇਅਰ ਪਾਰਟ ਵਾਲੇ ਦੇ ਹੁਣ ਲਿਆ ਕੇ ਹੋਰ ਕੱਸਦੇ ਆ। ਵਾਹ ਜੀ ਵਾਹ, ਵਾਹ ਜੀ ਵਾਹ, ਵੇਲ ਦੇਖ ਕੇ ਮਜ਼ਾ ਆ ਗਿਆ ਵੀਰ ਜੀ, ਵਾਹ ਜੀ ਵਾਹ। ਏਡੀ ਏਡੀ ਵੇਲ ਕਈਆਂ ਸਾਲਾਂ ਬਾਅਦ ਈ ਦਿਖੀ ਆ। ਇਹਦਾ ਮਤਲਬ ਆਲੂ ਵਾਸਤੇ ਮੌਸਮ ਬਹੁਤ ਵਧੀਆ ਐਤਕੀਂ ਰਿਹਾ, ਤਾਂ ਈ ਕਰਕੇ ਰੋਗ ਰਵਾਨ ਆਲੂਆਂ ਦਾ ਐਤਕੀਂ ਏਦਾਂ ਦਾ ਆ। ਗੋਲੀ ਲੱਗੀ ਪਈ ਆ ਸਾਰੀ ਵੀਰ ਜੀ, ਗੋਲੀ ਆ ਤੇ ਗੰਦਲ ਇਹਦੀ ਹੈਗੀ ਆ, ਜਿੱਡਾ ਜਿੱਡਾ ਗੰਨਾ ਹੁੰਦਾ, ਏਡੀ ਏਡੀ ਗੰਦਲ ਇਹਦੀ। ਗੋਲੀ ਦੀ ਤੇ ਗੰਦਲ ਈ ਬਰੀਕ ਜਿਹੀ ਰਹਿ ਜਾਂਦੀ ਐਵੇਂ। ਆਹ ਦੇਖੋ ਕਿੱਡੀ ਕਿੱਡੀ ਆ। ਮੈਂ ਤਾਂ ਵੇਲ ਦੇਖ ਕੇ ਹੈਰਾਨ, ਏਡੀ ਏਡੀ ਮੋਟੀ ਵੇਲ ਐਤਕੀਂ। ਨਹੀਂ ਤਾਂ ਮਰੀ ਜਿਹੀ ਵੇਲ ਹੁੰਦੀ ਐ ਇਹਦੀ। ਗੋਲੀ ਦੀ ਕੋਈ ਏਡੀ ਤਕੜੀ ਵੇਲ ਨਹੀਂ ਹੁੰਦੀ। ਪਰ ਵੇਲ ਨੇ ਤਾਂ ਨ੍ਹੇਰ ਪਾਇਆ, ਥੱਲੇ ਦੇਖਦਾ ਕੱਖ ਨਹੀਂ, ਤਾਂ ਈ ਥਾਂ ਗਿੱਲਾ ਵਾ। ਉਦੋਂ ਪਾਣੀ ਲਾ ਤਾ, ਮੁੜ ਕੇ ਮੀਂਹ ਪੈ ਗਿਆ, ਥਾਂ ਵੱਤਰ ਈ ਨਹੀਂ ਆਇਆ। ਗਿੱਲੇ ਦਾ ਗਿੱਲਾ ਈ ਰਹਿ ਗਿਆ ਥਾਂ।
ایہناں نوں ویر جی آپاں لائٹاں لوٹاں لا کے ایں شنگارتا۔ ویاہ والے دن آپاں ਟਰੈਕਟਰ ਸਜਾਉਣੇ ਆ ਤਿੰਨੇ ای، ਫੁੱਲ ਫੁੱਲ ਲਵਾਵਾਂਗੇ۔ ਡੋਲੀ ਦੇ ਮੂਹਰੇ ਮੂਹਰੇ ਆਪਾਂ ਲਿਆਉਣੇ ਆ۔ ਦੇਖੋ ਵੀ ਘੈਂਟ ਗੱਲਬਾਤ। ਐਂ ਲਾਈਟਾਂ ਲੂਟਾਂ ਲਵਾ ਕੇ ਘੈਂਟ ਗੱਲਬਾਤ ਬਣਾ ਤੀ ਸਾਰੇ ਟਰੈਕਟਰਾਂ ਦੀ ਆਪਾਂ। ਸੋਹਣੇ ਲੱਗਦੇ ਆ। ਲਓ ਵੀਰ ਜੀ, ਹੁਣ ਆਪਾਂ ਆ ਗਏ ਆ ਪੰਪ ਭਰ ਕੇ ਇੱਧਰ ਰੋਡ ਵਾਲੇ ਖੱਤੇ 'ਚ ਬਾਹਰ। ਆਹ ਖੱਤੇ ਨਾਲ ਆਪਣੇ ਰੋਡ ਵਗਦਾ ਇੱਧਰ, ਕਾਲਾ ਸੰਘਿਆਂ ਰੋਡ। ਇਹ ਕਾਲਾ ਸੰਘਿਆਂ ਵਾਲਾ ਰੋਡ ਆ, ਅੱਗੇ ਫਾਟਕ ਆ ਜਾਣਾ ਜਾ ਕੇ। ਇੱਥੇ ਹੁਣ ਮੈਂ ਟਰੈਕਟਰ ਵਾੜਿਆ ਕਿ ਇੱਥੇ ਟਰੈਕਟਰ ਦੇ ਟਾਇਰ ਨਾਲ ਈ ਆਲੂ ਪੱਟ ਹੋ ਗਏ। ਮੈਂ ਕਿਹਾ ਹੁਣ ਚੰਗੀ ਤਰ੍ਹਾਂ ਦੇਖ ਈ ਲਵਾਂ। ਟਰੈਕਟਰ ਮੋੜਿਆ ਤੇ ਆਲੂ ਆ ਗਏ ਬਾਹਰ, ਤੇ ਹੁਣ ਆਪਾਂ ਦੇਖਦੇ ਆਂ ਆਲੂਆਂ ਦਾ ਹਾਲ ਚਾਲ। ਵਾਹ ਜੀ ਵਾਹ, ਓ ਤੇਰੀ ਦੀ, ਗਲੇ ਆਲੂ ਆ ਤੇ ਜਾਂਦਾ। ਇੱਥੇ ਪਾਣੀ ਹੈ ਨਹੀਂ ਹੱਥ ਧੋਣ ਨੂੰ ਮੇਰੇ ਕੋਲ। ਆਹ ਲੋ, ਟਰੈਕਟਰ ਨੇ ਆਲੂ ਪੱਟ ਤੇ, ਕਹਿੰਦਾ ਦੇਖ ਲਾ, ਹੱਥ ਨਾਲ ਪੱਟ ਨਹੀਂ ਹੁੰਦਾ, ਕਹਿੰਦਾ ਮੈਂ ਈ ਪੱਟ ਕੇ ਦਿੰਨਾ ਤੈਨੂੰ, ਤੂੰ ਉਤਰ ਕੇ ਦੇਖ। ਹੁਣ ਮੈਂ ਇਹਨੂੰ ਕੱਢ ਈ ਲੈਨਾ ਮਾੜਾ ਜਿਹਾ ਹੱਥ ਮਾਰ ਕੇ। ਉੱਤੇ ਪੱਟੇ ਗਏ, ਉੱਤੇ ਪਏ ਆਲੂ ਐਤਕੀਂ। ਥੱਲੇ ਬਥੇਰਾ ਇਹ ਹੈਗੇ ਆ ਹੋਰ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਬੂਟਾ ਤੂੰ ਪੱਟੇਗਾ, ਆ ਜਾ ਫੇਰ ਤੂੰ ਇੱਧਰ ਆ ਜਾ। ਇੱਧਰ ਮੋਟਾ ਲੱਗਾ ਸੀ ਆਲੂ ਪੂਰਾ, ਬਹੁਤ ਮੋਟਾ ਆਲੂ ਲੱਗਾ ਬਾਈ ਜੀ, ਇਕੱਠੇ ਈ ਲੱਗੇ ਆ ਉੱਧਰ। ਇੱਕ ਗੱਲ ਸਹੀ ਆ, ਗੋਲੀ ਦਾ ਦੇਖ ਲਓ ਕੀ ਸਾਈਜ਼ ਸੀ, ਇਹਦਾ ਦੇਖ ਲਓ ਕੀ ਸਾਈਜ਼ ਆ। ਹਲੇ ਥੱਲੇ ਹੋਰ ਆ ਤਾਂ ਪੱਟ ਨਹੀਂ ਗੇ ਹੁੰਦੇ ਆਲੂ। ਦੇਖੋ ਵੀਰ ਜੀ ਸਾਈਜ਼ ਇਹਦਾ, ਘੈਂਟ ਸਾਈਜ਼ ਹਲੇ ਬਣ ਚੱਲਾ ਬਸ। ਸਪਰੇਅ ਵੀ ਆਪਾਂ ਕਰ ਦੇਣੀ ਆ। ਕਿੰਨੇ ਆ, 20-25 ਦਾਣੇ ਨਿਕਲੇ ਇੱਥੋਂ। ਇੱਧਰ ਵੀ ਪਈਆਂ ਗੋਲੀਆਂ ਜੀਆਂ। ਵਾਹ ਜੀ ਵਾਹ, ਵਾਹ ਜੀ ਵਾਹ। ਇੱਥੇ ਆਲੂ ਬਹੁਤ ਮੋਟਾ ਲਾਇਆ ਵੀਰ, ਰਾਸ਼ਨ ਸੀ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਲੱਭ ਗਿਆ। ਐਡਾ ਐਡਾ ਆਲੂ ਲਾਇਆ ਸੀ ਇੱਥੇ ਰਾਸ਼ਨ। ਆਹ ਕਿੱਧਰ ਗਿਆ? ਇਹ ਪੁਰਾਣੇ ਆਲੂ ਦੇ ਵਿੱਚ ਈ ਜਾ ਕੇ ਵੜ ਗਿਆ ਵਾ। ਆਹ ਦੇਖੋ, ਪੁਰਾਣਾ ਆਲੂ ਵਿੱਚ ਟੈਂਟੀਕਲ ਉੱਧਰ ਨੂੰ ਗਿਆ ਹੋਣਾ। ਇਹ ਔਰ ਹੁਣ ਕੱਢਿਆ ਬਾਹਰ, ਇਹ ਪੁਰਾਣਾ ਆਲੂ ਸੀਗਾ। ਇੱਧਰ ਵਧੀਆ ਸਾਈਜ਼ ਬਣ ਚੱਲਾ ਵੀਰ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਬਣ ਚੱਲਾ ਆਲੂ ਬਸ। ਥੋੜ੍ਹੀ ਕਸਰ ਆ ਮੇਰੇ ਹਿਸਾਬ ਨਾਲ, ਸਪਰੇਅ ਭਾਵੇਂ ਨਾ ਵੀ ਕਰਦੇ ਤਾਂ ਕੰਮ ਉਦਾਂ ਈ ਸੈੱਟ ਹੋ ਜਾਣਾ ਸੀਗਾ। ਲਿਆ ਦੇ ਜਾ ਕੱਪੜਾ ਦੇ। ਹੁਣ ਕਰ ਦਿੰਦੇ ਆ, ਪੰਪ ਭਰ ਲਿਆਂਦਾ ਵਾ। ਦੇ ਇੱਧਰ। ਲਓ ਜੀ ਵੀਰ ਜੀ, ਸਮਾਪਤੀ ਹੋ ਗਈ ਆਪਣੀ ਅੱਜ ਦੇ ਕੰਮ ਦੀ। ਟੈਂਕੀਆਂ ਦੋ ਆਪਾਂ ਲਾ ਤੀਆਂ, ਹੋ ਗਏ ਆ ਇੱਧਰ।
ਨਾ ਹਜੋਕੇ ਮਾਰ, ਨਾ ਹਜੋਕੇ ਮਾਰ। ਇੰਨੇ ਹਜੋਕੇ ਮਾਰਨ ਨੂੰ ਕਿਹਨੇ ਕਿਹਾ ਤੈਨੂੰ, ਹੈਂ? ਹਜੋਕੇ ਮਾਰੀ ਜਾਂਦਾ ਇਹਨੇ ਦੇ ਤੇਰੇ ਦੀ। ਕਿ ਤੂੰ ਹਜੋਕੇ ਮਾਰ ਮਾਰ ਕੇ ਤੂੰ ਇੱਥੇ ਧਰਨ ਪਾਉਣੀ ਆ। ਹੌਲੀ ਹੌਲੀ ਚੱਲ ਜਾ। ਹੁਣ ਮੁੰਡੇ ਨੂੰ ਘੱਲਦੇ ਤਾਰ ਲਾ ਜਾਵੇ। ਚਲੋ ਬਾਈ ਜੀ, ਫੇਰ ਮਿਲਾਂਗੇ ਕਿਸੇ ਵਲੌਗ ਦੇ ਨਾਲ। ਹੁਣ ਕਰਦੇ ਆਪਾਂ ਸਮਾਪਤੀ ਜੀ। ਵੀ ਹੈਗਾ ਬੇਲ। ਹਾਂ, ਪੱਟ ਉਰਲਾ, ਉਰਲਾ ਪੱਟ ਬਸ।
ये वाला।
ਆ ਇਹ ਸਾਰਾ ਗੁੱਛਾ ਹੀ ਹੈਗਾ, ਇਹ ਪੱਟ ਲਾ। ਚੈੱਕ ਕਰੀਏ ਬੇਲ ਕੱਟੀਏ ਨਹੀਂ ਤਾਂ। ਹਾਂ, ਕੱਢ ਆਲੂ ਸਾਰਾ ਤਾਂ ਉਹਦੇ ਥੱਲੇ ਵੀ ਲੱਗਿਆ ਗਿਆ ਮੋਟਕਾ। ਉਹਦੇ ਗਾਛ ਨੂੰ। ਹਾਂ ਤੇ ਬਣ ਗਿਆ ਹੈਗਾ ਮਾਲ।
ਹਾਂ।
ਬਬਲੂ ਆਇਆ ਸੀ ਸਵੇਰੇ, ਕਹਿੰਦਾ ਬੇਲ ਵੱਢ ਦਈਏ ਭਾਜੀ। ਮੈਂ ਕਿਹਾ ਮੈਨੂੰ ਚੈੱਕ ਕਰ ਲੈਣ ਦੇ ਭਰਾਵਾ ਇੱਕ ਵਾਰੀ।
ਹਾਂ।
ਲਓ ਬਾਈ ਜੀ, ਮਾਲ ਇਦਾਂ ਦਾ ਬਣ ਗਿਆ ਆਪਣੇ। ਇੱਕ ਦਾਣਾ ਆਹ ਰਾਸ਼ਨ ਦਾ, ਇੱਕ, ਦੋ, ਤਿੰਨ ਦਾਣੇ ਰਾਸ਼ਨ ਦੇ ਆ। ਬਸ ਨੱਪ ਨੱਪ, ਹੋਰ ਥਾਂ ਇੱਕ ਥਾਂ ਦੇ ਦੇ, ਨੱਪ ਦੇ। ਉਹ ਪੈਰ ਕੋ ਡਿੱਗਾ ਵੀ, ਇਦਾਂ ਦਾ ਬਣ ਗਿਆ ਜੀ ਮਾਲ। ਮਾਲ ਤਾਂ ਬਣ ਗਿਆ ਸਹੀ। ਪਾ ਦੇ ਮਿੱਟੀ ਚੰਗਾ ਖਿੱਚ ਖੁੱਚ ਕੇ, बढ़िया से डाल ਦੇ। ਉਹ ਪੱਟ ਉਹਦੇ, ਉਹਦੇ ਬਾਹਰ ਆਇਆ, ਉਹ ਨਾਲੇ ਨੱਪਿਆ ਜਾਊਗਾ ਮਿੱਠੂ। ਉਹ ਪੱਟ ਉਹਦੇ, ਉਹਦੇ ਬਾਹਰ ਆਇਆ ਖੇਲ ਦੇ ਆਲੂ। ਇੱਕ ਆਲੂ ਇੱਥੇ ਵੀ ਰਹਿ ਗਿਆ, ਦੇਖ। ਹਾਂ, ਪਕੜ ਲੈ, ਪਕੜ ਲੈ। ਟਾਹਣੀ ਗੁੱਛਾ ਪਕੜ ਪੂਰੇ। हाँ, निकाल। ਪੱਟ ਲਾ, ਪੱਟ ਲਾ, ਖਿੱਚ ਲੈ, ਖਿੱਚ ਲੈ। हाँ, उधर कर ले साइड में। ਹੁਣ ਆਲੂ ਨਿਕਾਲ ਥੱਲਿਓਂ। ਇੱਥੇ ਰੱਖ ਆਲੂ। हाँ, देखिए बढ़िया से। ਆਰਾਮ ਨਾਲ ਨਿਕਾਲ, ਆਰਾਮ ਨਾਲ। ਢੇਰੀ ਵਾਲਾ ਮਾਲ ਤਾਂ ਬਣ ਕੇ ਲੈ ਰਹੇ।
ਹਾਂ।
ਕੱਢ ਲੈ ਇੱਕ ਵਾਰੀ ਸਾਰੇ, ਦੇਖਦੇ ਆ ਫਿਰ। ਉਧਰੋਂ ਕੱਟਣਾ ਨਹੀਂ ਕਿਹੜਾ ਇੱਕ ਦਿਨ ਮੈਂ ਕਟਿਆ ਨਾ, ਟਾਈਮ ਲੱਗਣਾ ਕੱਟਣੇ ਮੈਂ। ਇਹ ਕੱਢ ਕੱਢ ਥੱਲੇ। ਇੱਥੇ ਆਲੂ ਇੱਧਰ ਨੂੰ ਹੈਗਾ ਹੋਰ। ਬਸ ਹੋਰ ਹੈਗਾ।
ਬਸ।
ਉਧਰ ਨਹੀਂ ਹੈਗਾ, ਇਹ ਤੋੜ ਹਾਂ ਵੱਟ ਜਾ ਇੱਧਰ।